ਰੱਖੜੀ ਦਾ ਤਿਉਹਾਰ ਆਉਣ ਵਾਲਾ ਹੈ ਕੁਝ ਦਿਨਾਂ ਦੇ ਵਿੱਚ ਤੇ ਜਿਨ੍ਹਾਂ ਭੈਣਾਂ ਦੇ ਕੋਲ ਸਕੇ ਵੀਰ ਨਹੀਂ ਹੈਗੇ, ਉਹ ਆਪਣੇ ਚਾਚੇ ਤਾਇਆਂ ਦੇ, ਮਾਮਿਆਂ ਦੇ, ਭੂਆ ਦੇ, ਇਹਨਾਂ ਮੁੰਡਿਆਂ ਦੇ ਜਾ ਕੇ, ਭਰਾਵਾਂ ਦੇ ਜਾ ਕੇ ਰੱਖੜੀ ਬੰਨ੍ਹਣ ਦੀ ਤਿਆਰੀ ਕਰਦੀਆਂ ਨੇ ਅਤੇ ਇਹ ਭਰਾ ਵੀ ਆਪਣੀਆਂ ਭੈਣਾਂ ਦੇ ਨਾਲੋਂ ਵੱਧ ਚਾਅ ਇਹਨਾਂ ਭੈਣਾਂ ਦਾ ਕਰਦੇ ਨੇ, ਜਿਨ੍ਹਾਂ ਨੂੰ ਕਜ਼ਨ ਸਿਸਟਰ ਜਾਂ ਫਿਰ ਕਜ਼ਨ ਬ੍ਰਦਰ ਕਿਹਾ ਜਾਂਦਾ ਹੈ। ਪਰ ਇਸ ਦੇ ਵਿਚਾਲੇ ਇੱਕ ਇਹੋ ਜਿਹੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪਤਾ ਲੱਗਿਆ ਕਿ ਇੱਕ ਭੈਣ ਦਾ ਵਿਆਹ ਵੀ ਹੋ ਚੁੱਕਿਆ ਸੀ, ਪਰ ਫਿਰ ਵੀ ਉਸ ਕੁੜੀ ਦੀ ਭੂਆ ਦਾ ਮੁੰਡਾ ਲੱਗਦਾ ਮਨਦੀਪ ਸਿੰਘ ਉਸ ਕੁੜੀ ਦੇ ਸਹੁਰੇ ਘਰ ਦੇ ਵਿੱਚ ਜਾਂਦਾ ਹੈ ਅਤੇ ਜਾ ਕੇ ਉੱਥੋਂ ਉਸ ਨੂੰ ਭਜਾ ਕੇ ਲੈ ਆਉਂਦਾ ਹੈ। ਉਸ ਕੁੜੀ ਦੇ ਘਰ ਦੇ ਵਿੱਚ ਕਲੇਸ਼ ਇਸੇ ਵੀਰ ਦੇ ਕਰਕੇ ਰਹਿ ਰਿਹਾ ਸੀ। ਇਹ ਸਾਰੇ ਇਲਜ਼ਾਮ ਕੁੜੀ ਦੇ ਪੇਕੇ ਪਰਿਵਾਰ ਤੇ ਨੇ ਔਰ ਇਸ ਗੱਲ ਦੇ ਵਿੱਚ ਸੱਚਾਈ ਇਸ ਕਰਕੇ ਮੰਨੀ ਜਾ ਰਹੀ ਹੈ ਕਿਉਂਕਿ ਇਸ ਸਮੇਂ ਇਹ ਕੁੜੀ, ਜਿਸ ਦਾ ਨਾਮ ਮਨਪ੍ਰੀਤ ਕੌਰ ਹੈ, ਆਪਣੇ ਭੂਆ ਦੇ ਘਰ ਹੀ ਰਹਿ ਰਹੀ ਹੈ, ਆਪਣੇ ਭੂਆ ਦੇ ਪੁੱਤ ਮਨਦੀਪ ਸਿੰਘ ਦੇ ਨਾਲ। ਉਸ ਦਾ ਕਹਿਣਾ ਹੈ ਕਿ ਨਾ ਤਾਂ ਮੈਨੂੰ ਪੇਕਿਆਂ ਦੀ ਲੋੜ ਹੈ, ਨਾ ਹੀ ਮੈਨੂੰ ਮੇਰੇ ਸਹੁਰਿਆਂ ਦੀ ਲੋੜ ਹੈ। ਸਹੁਰੇ ਘਰ ਦੇ ਵਿੱਚ ਹਾਲਾਂਕਿ ਉਸ ਦਾ ਇੱਕ 8 ਸਾਲ ਦਾ ਬੱਚਾ ਵੀ ਹੈ। ਉਸ ਦਾ ਕਹਿਣਾ ਸੀ ਕਿ ਉਹ ਬੱਚਾ ਠੀਕ ਹੈ, ਹੁਣ ਰਹੀ ਜਾ ਰਿਹਾ ਤਾਂ ਰਹੀ ਜਾਵੇ ਤੇ ਮੈਂ ਉਸ ਦੇ ਨਾਲ ਵੀ ਨਹੀਂ ਮਿਲਣਾ ਚਾਹੁੰਦੀ। ਹੈਰਾਨ ਅਤੇ ਪਰੇਸ਼ਾਨ ਕਰ ਦੇਣ ਵਾਲੀ ਇਹ ਘਟਨਾ ਹੈ, ਜਿੱਥੇ ਰਿਸ਼ਤਿਆਂ ਨੂੰ ਤਾਰ-ਤਾਰ ਕੀਤਾ ਗਿਆ। ਭਾਵੇਂ ਕਿ ਲਿਵ ਇਨ ਦੇ ਵਿੱਚ ਰਹਿਣ ਦਾ ਕਾਨੂੰਨ ਬਣਿਆ ਹੋਇਆ ਹੈ, ਜਿਸ ਦਾ ਸਹਾਰਾ ਇਸ ਜੋੜੇ ਦੇ ਵੱਲੋਂ ਵੀ ਲਿਆ ਗਿਆ ਤੇ ਆਪਣੇ ਹੀ ਪੇਕੇ ਅਤੇ ਸਹੁਰਿਆਂ ਦੇ ਖਿਲਾਫ ਦਰਖਾਸਤ ਵੀ ਪੁਲਿਸ ਦੇ ਕੋਲ ਦਿੱਤੀ ਗਈ ਸੀ। ਪਰ ਇਸ ਕਾਨੂੰਨ ਦਾ ਇੰਨਾ ਨਾਜਾਇਜ਼ ਫਾਇਦਾ ਚੱਕਣਾ ਕਿ ਭੈਣ ਭਰਾ ਆਪਸ ਦੇ ਵਿੱਚ ਹੀ ਰਹਿਣ ਲੱਗ ਜਾਣ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਕਮੈਂਟਾਂ ਦੇ ਰਾਹੀਂ ਇਹ ਕਿਹਾ ਜਾ ਰਿਹਾ ਹੈ ਕਿ ਐਮਸੀ ਨੂੰ, ਸਰਪੰਚ ਨੂੰ, ਪਿੰਡ ਦੇ ਮੋਹਤਬਰ ਬੰਦਿਆਂ ਨੂੰ, ਪੰਚਾਂ ਨੂੰ ਵਿੱਚ ਪੈ ਕੇ ਇਸ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਅਤੇ ਚਾਹੀਦਾ ਇਹੀ ਹੈ ਕਿ ਕੁੜੀ ਅਤੇ ਮੁੰਡੇ ਨੂੰ ਸਮਝਾਇਆ ਜਾਵੇ ਕਿ ਉਹ ਆਪਸ ਦੇ ਵਿੱਚ ਭੈਣ ਭਰਾ ਲੱਗਦੇ ਨੇ, ਥੋੜਾ ਰਿਸ਼ਤੇ ਦੀ ਲਿਹਾਜ਼ ਕਰਨ ਅਤੇ ਖਾਸ ਤੌਰ ਤੇ ਇਹਨਾਂ ਦੇ ਘਰ ਦੇ ਬਜ਼ੁਰਗ, ਯਾਨੀ ਕਿ ਇਸ ਮੁੰਡੇ ਦੀ ਮਾਂ, ਜੋ ਕਿ ਰਿਸ਼ਤੇ ਦੇ ਵਿੱਚ ਕੁੜੀ ਦੀ ਭੂਆ ਲੱਗਦੀ ਹੈ, ਤੇ ਉਸ ਕੁੜੀ ਨੂੰ ਉੱਥੇ ਕਿਸ ਰਿਸ਼ਤੇ ਦੇ ਨਾਲ ਰੱਖਿਆ ਹੋਇਆ ਉਹਨਾਂ ਨੇ। ਇਸ ਪੂਰੀ ਘਟਨਾ ਤੋਂ ਬਾਅਦ ਕੁੜੀ ਦਾ ਪੇਕਾ ਪਰਿਵਾਰ ਇਹ ਆਖ ਰਿਹਾ ਹੈ ਕਿ ਸਾਡੀ ਕੁੜੀ ਨੂੰ ਭੂਆ ਦਾ ਮੁੰਡਾ ਮਨਦੀਪ ਹੀ ਉੱਥੋਂ ਭਜਾ ਕੇ ਲੈ ਆਇਆ। ਮਾਂ ਗਰੀਬਣੀ ਜਿਹੀ, ਜੋ ਕਿ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਪੇਟ ਪਾਲ ਰਹੀ ਹੈ ਆਪਣਾ, ਉਸ ਦਾ ਕਹਿਣਾ ਸੀ ਕਿ ਮੈਂ ਕਰਜ਼ਾ ਚੱਕਦੀ ਹਾਂ ਤਾਂ ਆਪਣੀ ਧੀ ਦਾ ਵਿਆਹ ਕਰਦੀ ਹਾਂ, ਪਿਤਾ ਹੈ ਨਹੀਂ ਇਹਨਾਂ ਬੱਚਿਆਂ ਦਾ, ਵਿਧਵਾ ਔਰਤ ਹੈ ਉਹ। ਕਿਸੇ ਤਰ੍ਹਾਂ ਦੇ ਨਾਲ ਲੋਕਾਂ ਦੇ ਘਰ ਝਾੜੂ ਪੋਚਾ ਕਰਕੇ, ਉਹਨਾਂ ਦੀ ਕਿਸੇ ਕੰਮ ਦੇ ਵਿੱਚ ਮਦਦ ਕਰਕੇ ਥੋੜੇ ਬਹੁਤੇ ਜਿਹੜੇ ਪੈਸੇ ਮਿਲਦੇ ਨੇ, ਉਹ ਪੈਸਿਆਂ ਦੇ ਸਹਾਰੇ ਤੇ ਹੀ ਉਹ ਆਪਣਾ ਖਾਣ ਪੀਣ ਦਾ ਤੇ ਘਰ ਪਰਿਵਾਰ ਦਾ ਗੁਜ਼ਾਰਾ ਕਰ ਰਹੇ ਨੇ। ਇਸ ਤਰ੍ਹਾਂ ਹੀ ਉਹਨਾਂ ਦਾ ਕਹਿਣਾ ਹੈ, ਮੇਰੀਆਂ ਛੇ ਧੀਆਂ ਨੇ ਤੇ ਇਸ ਧੀ ਦਾ ਵਿਆਹ ਵੀ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਬੜੇ ਔਖੇ ਹੋ ਕੇ ਕੀਤਾ ਗਿਆ ਸੀ। 10 ਸਾਲ ਇਹ ਆਪਣੇ ਸਹੁਰੇ ਘਰ ਦੇ ਵਿੱਚ ਵਸੀ ਹੈ, ਪਰ ਹੁਣ ਉੱਥੇ ਉਸ ਨੂੰ ਵਸਣ ਤੱਕ ਨਹੀਂ ਦਿੱਤਾ ਗਿਆ, ਕਿਉਂਕਿ ਉਸ ਦੀ ਭੂਆ ਦਾ ਮੁੰਡਾ ਹੀ ਉਸ ਦੇ ਨਾਲ ਫੋਨ ਤੇ ਗੱਲਬਾਤ ਕਰਦਾ ਹੁੰਦਾ ਸੀ।
ਅਤੇ ਇਸ ਦੀ ਭੈਣ ਦੇ ਘਰ ਵਾਲੇ ਦੇ ਵੱਲੋਂ, ਯਾਨੀ ਕਿ ਜੀਜੇ ਦੇ ਵੱਲੋਂ ਜਦੋਂ ਇਹ ਸਾਰੀ ਚੈਟ ਪੜ੍ਹੀ ਜਾਂਦੀ ਹੈ ਕਿ ਕਿਹੋ ਜਿਹੇ ਮੈਸੇਜਸ ਉਸ ਦਾ ਭਰਾ ਉਹਨੂੰ ਭੇਜ ਰਿਹਾ ਹੈ, ਤਾਂ ਪਤਨੀ ਨੂੰ ਉਹ ਸਵਾਲ ਕਰਦਾ ਹੈ ਕਿ ਆਹ ਕੀ ਹੈ? ਪਤਨੀ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਇਹ ਕੁਝ ਚੱਲਦਾ ਹੈ। ਜਵਾਈ ਨੂੰ ਬਹੁਤ ਗੁੱਸਾ ਆਉਂਦਾ ਹੈ। ਉਹ ਚੱਕ ਕੇ ਕੁੜੀ ਦੇ ਪੇਕੇ ਪਰਿਵਾਰ ਦੇ ਵਿੱਚ ਫੋਨ ਲਗਾਉਂਦਾ ਤੇ ਆਖਦਾ ਹੈ ਕਿ ਤੁਹਾਡੇ ਘਰ ਇਹ ਕੁਝ ਚੱਲਦਾ ਹੈ। ਤਾਂ ਮਾਂ ਦਾ ਕਹਿਣਾ ਸੀ ਕਿ ਅਸੀਂ ਇਸ ਨੂੰ ਸਮਝਾਵਾਂਗੇ, ਇਹ ਸ਼ਾਇਦ ਗਲਤ ਰਾਹ ਤੇ ਪੈ ਰਹੀ ਹੈ। ਮਾਂ ਬੇਬਸ ਅਤੇ ਮਜਬੂਰ ਹੈ। ਉਸ ਦਾ ਕਹਿਣਾ ਸੀ ਕਿ ਅਸੀਂ ਹੁਣ ਕੁਝ ਨਹੀਂ ਕਰ ਸਕਦੇ, ਸਾਡੇ ਪੈਰ ਤਾਂ ਚਿੱਕੜ ਦੇ ਵਿੱਚ ਪਾ ਦਿੱਤੇ ਗਏ ਨੇ। ਮੈਂ ਆਪਣੀ ਧੀ ਨੂੰ ਚਾਹ ਕੇ ਵੀ ਸਮਝਾ ਨਹੀਂ ਪਾ ਰਹੀ, ਜਿਹੜੀ ਕਿ ਆਪਣੇ ਹੀ ਭਰਾ ਦੇ ਨਾਲ ਗਲਤ ਹੋਈ ਹੈ। ਜਦੋਂ ਵੀ ਇਹ ਉਹਨਾਂ ਦੇ ਘਰ ਮਿਲਣ ਜਾਂਦੇ ਨੇ ਤਾਂ ਇਹ ਦੋਵੇਂ ਜਾਣੇ ਉੱਥੋਂ ਭੱਜ ਜਾਂਦੇ ਨੇ। ਭੈਣ ਭਰਾ ਦੇ ਰਿਸ਼ਤੇ ਨੂੰ ਤਾਰ-ਤਾਰ ਕਰਦੀ ਇਹ ਖਬਰ ਮੁੱਦਕੀ ਦੀ ਹੈ। ਇਹ ਸਾਰਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਕਿਸੇ ਦੀਆਂ ਵੀ ਅੱਖਾਂ ਝੁਕ ਜਾਣ ਕਿ ਜਿਹੜੇ ਮਾਪਿਓ ਨੂੰ, ਜਿਹੜੀ ਭੂਆ ਨੂੰ ਇਹ ਸਮਝਾਉਣਾ ਚਾਹੀਦਾ ਸੀ ਕਿ ਉਹ ਰਿਸ਼ਤੇ ਦੇ ਵਿੱਚ ਤੇਰੀ ਭੈਣ ਲੱਗਦੀ ਹੈ, ਤੂੰ ਉਸ ਦਾ ਭਰਾ ਲੱਗਦਾ ਹੈ, ਉਹੀ ਭੂਆ ਆਖ ਰਹੀ ਹੈ ਕਿ ਇਹਨਾਂ ਦੀ ਆਪਣੀ ਮਰਜ਼ੀ ਹੈ, ਕੁੜੀ ਆਪਣੀ ਮਰਜ਼ੀ ਦੇ ਨਾਲ ਸਾਡੇ ਕੋਲ ਆਈ ਹੈ। ਜੇਕਰ ਇਹਨੂੰ ਦੇਖਿਆ ਜਾਵੇ ਤਾਂ ਇਹਦਾ ਵੀ ਭਰਾ ਹੋਣਾ ਹੈ। ਹੁਣ ਭਰਾ ਤਾਂ ਮੁੱਕ ਚੁੱਕਿਆ, ਪਰ ਭਾਬੀ ਤਾਂ ਹੈਗੀ ਹੈ। ਉਸ ਭਾਬੀ ਦੇ ਤਕਲੀਫ ਦੀ ਕੋਈ ਲਿਹਾਜ਼ ਨਹੀਂ ਕੀਤੀ ਜਾ ਰਹੀ ਇਸ ਨਨਾਣ ਦੇ ਵੱਲੋਂ। ਇਸ ਨਨਾਣ ਦਾ ਕਹਿਣਾ ਸੀ ਕਿ ਇਹ ਮਰਜ਼ੀ ਦੇ ਨਾਲ ਸਭ ਕੁਝ ਕਰ ਰਹੇ ਨੇ। ਤੇ ਸਭ ਤੋਂ ਵੱਡੀ ਗੱਲ, ਕੁੜੀ ਜਿਸ ਦਾ ਨਾਮ ਮਨਪ੍ਰੀਤ ਕੌਰ ਹੈ, ਉਸ ਦਾ ਵੀ ਇਹੀ ਕਹਿਣਾ ਕਿ ਮੈਂ ਮਨਦੀਪ ਸਿੰਘ ਦੇ ਨਾਲ ਹੀ ਰਹਿਣਾ ਚਾਹੁੰਦੀ ਹਾਂ। ਦੋਹਾਂ ਪੱਖਾਂ ਦੇ ਨਾਲ ਗੱਲਬਾਤ ਕੀਤੀ ਗਈ। ਕੁੜੀ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਕਿਸੇ ਦੇ ਨਾਲ ਨਹੀਂ ਮਿਲਣਾ। ਕੁੜੀ ਦਾ ਪੇਕਾ ਪਰਿਵਾਰ ਇਹੀ ਚਾਹ ਰਿਹਾ ਸੀ ਕਿ ਜੇਕਰ ਹੁਣ ਇਹਨੇ ਆਪਣੀ ਮਰਜ਼ੀ ਕਰ ਹੀ ਲਈ ਹੈ ਤਾਂ ਮੁੰਡੇ ਨੂੰ ਇੱਕ ਪਾਸੇ ਕਰ ਦੇਵੇ। ਸਾਡਾ ਜਵਾਈ ਜਿਸ ਦੀ ਕਿ ਬਾਂਹ ਟੁੱਟੀ ਹੋਈ ਹੈ, ਮੰਜੇ ਤੇ ਉਹ ਪਿਆ, ਉਹਨੂੰ ਇੱਕ ਪਾਸੇ ਕਰ ਦੇਵੇ, ਜਿਹੜਾ ਕਿ ਇਸੇ ਉਮੀਦ ਦੇ ਵਿੱਚ ਹੈ ਕਿ ਮੇਰੀ ਪਤਨੀ ਵਾਪਸ ਆ ਜਾਵੇਗੀ। ਪਰ ਨਾ ਤਾਂ ਇਸ ਪਤਨੀ ਨੇ ਤਲਾਕ ਦਿੱਤਾ ਅਤੇ ਨਾ ਹੀ ਕੋਈ ਹੋਰ ਜਵਾਬ ਦਿੱਤਾ, ਸਗੋਂ ਆਪਣੇ ਬੱਚੇ ਨੂੰ ਵੀ ਤੜਫਦਾ ਹੋਇਆ ਛੱਡ ਦਿੱਤਾ। ਨਾਨੀ ਦੱਸਦੀ ਹੈ ਕਿ ਉਹਨਾਂ ਦਾ ਛੋਟਾ ਜਿਹਾ ਦੋਹਤਾ 8 ਸਾਲ ਦਾ ਮੱਥਾ ਟੇਕਦਾ ਗੁਰਦੁਆਰੇ ਅਤੇ ਕਹਿੰਦਾ ਹੈ ਕਿ ਬਾਬਾ ਜੀ, ਮੈਨੂੰ ਮੇਰੇ ਮੰਮੀ ਦੇ ਦਿਓ।
ਇਸ ਰਿਸ਼ਤੇ ਨੂੰ ਇੰਨਾ ਗੁੰਝਲਦਾਰ ਬਣਾ ਦਿੱਤਾ ਗਿਆ ਕਿ ਇਸ ਖਬਰ ਨੂੰ ਪੂਰੇ ਇਹਤਿਆਤ ਦੇ ਨਾਲ, ਧਿਆਨ ਦੇ ਨਾਲ ਸੁਣਨ ਦੀ ਜ਼ਰੂਰਤ ਹੈ, ਕਿਉਂਕਿ ਇੱਥੇ ਮਾਂ ਦੱਸਦੀ ਹੈ ਕਿ ਮੇਰੀ ਧੀ ਨੂੰ ਉਹ ਲੈ ਆਇਆ ਸੀ। ਇੱਥੇ ਉਹ ਦੀ ਵਰਤੋਂ ਕੀਤੀ ਜਾ ਰਹੀ ਹੈ ਆਪਣੇ ਹੀ ਭੂਆ ਦੇ ਮੁੰਡੇ ਬਾਰੇ। ਮੁੱਦਕੀ ਦਾ ਰਹਿਣ ਵਾਲਾ ਹੈ, ਜੋ ਕਿ ਮੇਰੀ ਨਨਾਣ ਦਾ ਮੁੰਡਾ ਹੈ। ਮਾਂ ਕਹਿੰਦੀ ਹੈ ਕਿ ਮੈਂ ਆਪਣੀ ਧੀ ਦਾ ਵਿਆਹ ਤਾਂ ਦਿੱਲੀ ਕੀਤਾ ਸੀ, ਪਰ ਇਹ ਮੁੰਡਾ ਕੰਮ-ਕਾਜ ਦੇ ਲਈ ਉੱਥੇ ਜਾਂਦਾ ਹੁੰਦਾ ਸੀ। ਇਸ ਦੇ ਵਿਚਾਲੇ ਸਾਨੂੰ ਨਹੀਂ ਪਤਾ ਸੀ ਕਿ ਇਹ ਆਪਸ ਦੇ ਵਿੱਚ ਕੀ ਗੁਲ ਖਿਲਾ ਰਹੇ ਨੇ। ਉੱਥੇ ਹੀ ਇਹਨਾਂ ਦੀ ਗੱਲਬਾਤ ਹੋ ਗਈ ਅਤੇ 27 ਮਾਰਚ ਨੂੰ ਸਹੁਰੇ ਘਰ ਤੋਂ ਭਜਾ ਕੇ ਨਨਾਣ ਦਾ ਇਹ ਮੁੰਡਾ ਮੇਰੀ ਧੀ ਨੂੰ ਲੈ ਆਇਆ। ਮੁੱਦਕੀ ਰਹਿ ਰਹੇ ਸੀ। ਜਦੋਂ ਅਸੀਂ ਉੱਥੇ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਿਆ ਕਿ ਇਹ ਧੂੜਕੋਟ ਚਲੇ ਗਏ ਨੇ।
ਪਰਿਵਾਰਕ ਮੈਂਬਰ ਕੋਸ਼ਿਸ਼ ਕਰਦੇ ਨੇ ਕਿ ਅਸੀਂ ਦੋਹਾਂ ਨੂੰ ਸਮਝਾ ਬੁਝਾ ਕੇ ਸਹੀ ਰਾਹ ਤੇ ਪਾਈਏ, ਪਰ ਇਹਨਾਂ ਦੀ ਮੁਲਾਕਾਤ ਤੱਕ ਨਹੀਂ ਹੋ ਪਾ ਰਹੀ ਸੀ। ਉਸ ਸਮੇਂ ਸਹੁਰਿਆਂ ਨੂੰ ਇਹ ਲੱਗਿਆ ਸੀ, ਕੁੜੀ ਦੇ ਸਹੁਰੇ ਪਰਿਵਾਰ ਨੂੰ, ਕਿ ਕਿਤੇ ਗੁੱਸੇ ਹੋ ਕੇ ਆਪਣੇ ਭਰਾ ਦੇ ਨਾਲ ਚਲੀ ਗਈ ਹੈ, ਪਰ ਇਹ ਨਹੀਂ ਪਤਾ ਸੀ ਕਿ ਇਸ ਦੇ ਭਰਾ ਦੇ ਨਾਲ ਹੀ ਗਲਤ ਰਿਸ਼ਤੇ ਨੇ, ਜਿਸ ਦੇ ਕਰਕੇ ਉਹ ਘਰੋਂ ਭੱਜ ਚੁੱਕੀ ਹੈ। ਪੁਲਿਸ ਵਾਲਿਆਂ ਦਾ ਕਹਿਣਾ ਸੀ ਕਿ ਸਾਡੇ ਕੋਲ ਦਰਖਾਸਤ ਆਈ ਹੈ। ਮਨਦੀਪ ਸਿੰਘ ਅਤੇ ਮਨਦੀਪ ਕੌਰ ਨੇ ਪੇਕਿਆਂ ਤੇ ਸਹੁਰਿਆਂ ਦੋਹਾਂ ਦੇ ਖਿਲਾਫ ਹੀ ਜਾ ਕੇ ਕੰਪਲੇਂਟ ਕਰ ਦਿੱਤੀ ਕਿ ਸਾਨੂੰ ਇਹਨਾਂ ਦੋਹਾਂ ਦੇ ਵਿੱਚੋਂ ਕੋਈ ਵੀ ਤੰਗ ਨਾ ਕਰੇ। ਕੁੜੀ ਦੀ ਮਾਂ ਦਾ ਕਹਿਣਾ ਸੀ ਕਿ ਸਾਡੇ ਰਿਸ਼ਤੇਦਾਰਾਂ ਨੂੰ ਅਤੇ ਸਾਨੂੰ ਇਹ ਕਿਹਾ ਗਿਆ ਕਿ ਨਾ ਤਾਂ ਤੁਸੀਂ ਕੁੜੀ ਨੂੰ ਫੋਨ ਕਰ ਸਕਦੇ ਹੋ, ਨਾ ਉਸਦੇ ਗਲੀ ਗਵਾਂਢ ਦੇ ਵਿੱਚ ਜਾ ਕੇ ਕੁਝ ਕਹਿ ਸਕਦੇ ਹੋ, ਕਿਉਂਕਿ ਜੇਕਰ ਅਜਿਹਾ ਕਰੋਗੇ ਤਾਂ ਉਹ ਗਲਤ ਹੋਵੇਗਾ, ਕਿਉਂਕਿ ਉਹ ਲਿਵ ਇਨ ਦੇ ਵਿੱਚ ਉਸ ਮੁੰਡੇ ਦੇ ਨਾਲ ਰਹਿ ਰਹੀ ਹੈ ਅਤੇ ਦੋਨੋਂ ਹੀ ਜਾਣੇ ਬਾਲਗ ਨੇ। ਤਾਂ ਖੈਰ, ਪੁਲਿਸ ਦੇ ਵੱਲੋਂ ਸਾਫ਼ ਕਹਿ ਦਿੱਤਾ ਗਿਆ ਕਿ ਤੁਸੀਂ ਇਹਨਾਂ ਦੋਹਾਂ ਨੂੰ ਕੁਝ ਨਹੀਂ ਕਹਿ ਸਕਦੇ। ਵਿਆਹੀ ਭੈਣ ਨੂੰ ਫੋਨ ਕਰਦਾ ਹੁੰਦਾ ਸੀ ਇਹ ਭਰਾ, ਪਰ ਉਸ ਸਮੇਂ ਨਹੀਂ ਪਤਾ ਸੀ ਕਿ ਇਹ ਭੈਣ ਭਰਾ ਦੇ ਵਿਚਾਲੇ ਚੱਲ ਕੀ ਰਿਹਾ। ਇਹ ਤਾਂ ਸਾਰੀ ਗੰਦੀ ਚੈਟ ਖੁੱਲੀ, ਜਿਸ ਤੋਂ ਬਾਅਦ ਕੁੜੀ ਦੇ ਪਤੀ ਨੂੰ ਸ਼ੱਕ ਹੋਇਆ ਅਤੇ ਫਿਰ ਘਰ ਦੇ ਵਿੱਚ ਲੜਾਈ ਝਗੜਾ ਰਹਿਣਾ ਸ਼ੁਰੂ ਹੋ ਗਿਆ ਸੀ। ਇਸ ਮਗਰੋਂ ਇਸ ਕੁੜੀ ਨੇ ਅਜਿਹਾ ਪੁੱਠਾ ਫੈਸਲਾ ਕੀਤਾ ਕਿ ਆਪਣੇ ਪਤੀ ਨੂੰ ਛੱਡ ਕੇ ਆਪਣੇ ਹੀ ਭਰਾ ਦੇ ਨਾਲ ਘਰ ਛੱਡ ਦਿੱਤਾ ਅਤੇ ਹੁਣ ਉਸ ਦੇ ਨਾਲ ਰਹਿ ਰਹੀ ਹੈ। ਆਖਿਰਕਾਰ ਕਿਹੜੇ ਰਿਸ਼ਤੇ ਦੇ ਨਾਲ, ਇਸ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ। ਕੁੜੀ ਦੀ ਮਾਂ ਦੇ ਵੱਲੋਂ ਹੀ ਕਿਹਾ ਗਿਆ ਕਿ ਦੋਹਾਂ ਦੇ ਗਲਤ ਤਰੀਕੇ ਦੇ ਨਾਲ ਕੋਈ ਗੱਲਬਾਤ ਹੈ, ਜਿਸ ਦੇ ਚਲਦੇ ਹੋਏ ਇਹ ਇਕੱਠੇ ਰਹਿ ਰਹੇ ਨੇ। ਉਹ ਕੁੜੀ ਕਹਿੰਦੀ ਹੈ ਕਿ ਸਾਡੇ ਇਹ ਸਭ ਕੁਝ ਚੱਲਦਾ ਹੈ, ਪਰ ਜਦੋਂ ਉਸਦੇ ਪਤੀ ਨੇ ਇਹ ਸਭ ਕੁਝ ਉਸਨੂੰ ਰੋਕਣ ਦੇ ਲਈ ਕਿਹਾ ਤਾਂ ਉਹ ਪਤਨੀ ਰੁਕੀ ਨਹੀਂ। ਤਾਂ ਖੈਰ, ਇਸ ਸਮੇਂ ਮਾਂ ਇਨਸਾਫ ਮੰਗ ਰਹੀ ਹੈ, ਜਿਸ ਦਾ ਕਹਿਣਾ ਕਿ ਮੇਰੇ ਛੇ ਧੀਆਂ ਨੇ ਅਤੇ ਇੱਕ ਪੁੱਤ ਹੈ। ਇਹਨੇ ਸਾਨੂੰ ਚਿੱਕੜ ਦੇ ਵਿੱਚ ਸੁੱਟ ਦਿੱਤਾ। ਬਾਕੀ ਦੀਆਂ ਕੁੜੀਆਂ ਦੇ ਉੱਪਰ ਅਤੇ ਪਿੰਡ ਦੇ ਵਿੱਚ ਸਾਡੀ ਕਿੰਨੀ ਬੇਇੱਜ਼ਤੀ ਹੋਈ ਹੈ, ਇਹ ਤਾਂ ਉਹ ਖੈਰ ਮਾਂ ਹੀ ਜਾਣਦੀ ਹੈ। ਇਹ ਸਾਰੇ ਦੋਸ਼ ਲਗਾਏ ਜਾ ਰਹੇ ਨੇ ਇੱਕ ਮਾਂ ਦੇ ਵੱਲੋਂ ਕਿ ਮੇਰੀ ਨਨਾਣ ਹੈ ਜਿਹੜੀ ਇਹਨਾਂ ਬੱਚਿਆਂ ਦੀ ਭੂਆ, ਉਹ ਇਸ ਦੇ ਵਿੱਚ ਮਿਲੀ ਹੋਈ ਹੈ ਤੇ ਆਪਣੇ ਮੁੰਡੇ ਤੋਂ ਗਲਤ ਮਲਤ ਕੰਮ ਕਰਵਾ ਰਹੀ ਹੈ ਅਤੇ ਮੇਰੀ ਧੀ ਨੂੰ ਵੀ ਗਲਤ ਕਰ ਦਿੱਤਾ, ਉਸ ਦਾ ਘਰ ਬਰਬਾਦ ਕਰ ਦਿੱਤਾ। ਜਦੋਂ ਵੀ ਇਹ ਭੂਆ ਘਰ ਜਾਂਦੇ ਸੀ ਤਾਂ ਉਹ ਉੱਥੋਂ ਭਜਾ ਦਿੰਦੇ ਸੀ। ਫਰੀਦਕੋਟ ਦੀ ਇਹ ਸਾਰੀ ਘਟਨਾ ਹੈ, ਜਿੱਥੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਮਾਂ ਨੇ ਆਪਣੇ ਬੱਚੇ ਪਾਲੇ, ਪਰ ਅੱਜ ਉਹ ਧੀ ਕਿਹੋ ਜਿਹੀ ਨਿਕਲੀ ਹੈ, ਉਹ ਸਭ ਦੇ ਸਾਹਮਣੇ ਹੈ।